ਅਮਰੀਕਾ ਤੋਂ ਮੰਦਭਾਗੀ ਖਬਰ ਆਈ ਜਿੱਥੇ ਮਾਚੀਵਾੜਾ ਸਾਹਿਬ ਦੇ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਬਲਜੋਤ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਐਨ ਆਰ ਆਈ ਕਲੋਨੀ ਮਾਚੀਵਾੜਾ ਸਾਹਿਬ ਵਜੋਂ ਹੋਈ ਬਲਜੋਤ 2019 ਵਿੱਚ ਅਮਰੀਕਾ ਗਿਆ ਸੀ ਮੇਰੀ ਜਾਣਕਾਰੀ ਅਨੁਸਾਰ 24 ਸਾਲਾ ਬਲਜੋਤ ਸਿੰਘ ਅਮਰੀਕਾ ਵਿੱਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ ਟਰਾਲਾ ਚਲਾਉਂਦਿਆਂ ਵਾਪਰੇ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਮੇਰੇ ਨਾਲ ਪਰ ਐਮਲਕੀਸ਼ ਸਿੰਘ ਬਲਜੋਤ ਸਿੰਘ ਦਾ ਮਾਮਾ ਜੀ ਲੱਗਦਾ ਜੀ ਕਿ ਮੇਰਾ ਇੱਕੋ ਇੱਕ ਪਾਣਜਾ ਸੀ ਬਲਜੋਤ ਸਿੰਘ ਦਾ ਜੋ ਕਿ ਪਿਛਲੇ 19 2019 ਤੋਂ ਅਮਰੀਕਾ ਵਿੱਚ ਰਹਿ ਰਿਹਾ ਸੀ ਜੀ ਤੇ ਉੱਥੇ ਕੰਮ ਲਾਉਂਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮੀ ਇਹ ਕਿ ਉਹ ਬੱਚੇ ਸਟੂਡੈਂਟ ਹੋ ਗਿਆ ਤੇ ਆਈਸੀਯੂ ਵਿੱਚ ਹੈ ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ ਫਿਰ ਬਾਅਦ ਵਿੱਚ ਉਹਨੇ ਜੱਸੀ ਲਈ ਦੋ ਦੋ ਦਫਾ ਉਹਨੇ ਪੁਲਿਸ ਦਾ ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਤ ਜਿਹੜਾ ਵੀ ਇਹ ਮਦਲੋ ਬੈਡ ਹੋ ਗਿਆ ਚਲਾਣਾ ਕਰ ਗਿਆ ਜੀ ਤੇ ਇਸ ਤਰ੍ਹਾਂ ਕਰਕੇ ਪਾਣਾ ਵਾਪਸ ਹੋ ਗਿਆ ਤੇ ਕਿੰਨਾ ਟਾਈਮ ਹੋ ਗਿਆ ਜੀ ਬਈ ਨੂੰ ਜੀ 5 ਸਾਲ ਹੋ ਗਏ ਸੀ ਜੀ 2019 ਕੀ ਹੈ ਉਹ ਦੋ ਪਾ ਇਤਰਾਫ ਸੀ ਜੀ ਕੀ ਕੰਮ ਕਰਦੇ ਸੀ ਤੇ ਟਰਾਲੇ ਚਲਾਉਂਦਾ ਸੀ ਜੀ ਅੱਛਾ ਜੀ ਜੀ ਟਰਾਲੇ ਦੇ ਕਿ ਬਾਹਰ ਨੂੰ ਉਹਨੇ ਮਾਰਗ ਤੇ ਆਨ ਦੀ ਸਪੋਰਟ ਹੋ ਗਈ ਜੀ ਹਾਂ ਜੀ ਪਹਿਲਾ ਜਨਮ ਦਿਨ ਸੀ ਉਹਦਾ ਵੀ 15 ਤਰੀਕ ਨੂੰ ਕਿੱਥੇ ਲੰਘੀ ਹੈ ਜੀ 15 ਤਰੀਕ ਨੂੰ ਦਾ ਬਰਥਡੇ ਸੀਗਾ ਤੇ ਬੱਡੇ ਬਿਸ਼ਕੀਤਾ ਮੁੰਡਿਆਂ ਨਾਲੋਂ ਤੇ ਮਤਲਬ ਕੋਈ ਆਦਮੀ ਸੀ ਕੋਈ ਮਸ਼ੀਨ ਨਹੀਂ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਸੀਗੀ ਬੱਚਾ ਬੜਾ ਮਿਹਨਤੀ ਸੀਗਾ ਉਹ ਬੜਾ ਮਿਲਨਸਾਰ ਸੀਗਾ ਇਕੱਲਾ ਇਕੱਲਾ ਸੀਗਾ ਜੀ ਤੇ ਇੱਕ ਪਾਂਹ ਸੀ ਆਸਟ੍ਰੇਲੀਆ ਚ ਹੈ ਜੀ ਤੇ ਮਤਲਬ ਬਸ ਆਪਾਂ ਆ ਵਾਪਰ ਗਿਆ ਜੀ ਨਿਰਦੇਸ਼ਕ ਜੀ ਕੰਮ ਕਰਦੇ ਨੇ ਮਿਹਨਤ ਕਰਦੇ ਪਾੜਾ ਖੇਤੀਬਾੜੀ ਕਰਦੇ ਸੂਹਾਂ ਦਾ ਤਖਰੀ ਵੀ ਕਰੀ ਮਾਤਾ ਜੀ ਮਾਤਾ ਜੀ ਹਾਊਸ ਵਾਈਫ ਨੇ ਜੀ ਇਹ ਆਇਆ ਇਹ ਤਾਂ ਸਾਡੀ ਜਿਹੜੀ ਹੱਥ ਜੋੜ ਕੇ ਹੋਈ ਪ੍ਰਧਾਨ ਜੋ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇੋਂ ਇਹ ਵੀ ਮੰਗ ਕਰਦੇ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਤ ਕੋਈ ਨਾ ਕੋਈ ਖਬਰ ਕੋਈ ਕੈਨੇਡਾ ਤੋਂ ਕੋਈ ਮਰਵਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਆ ਕਿ ਫਲਾਣੀ ਥਾਂ ਤੇ ਬੱਚਾ ਕੋਈ ਡਾਲਾ ਉਲਟ ਗਿਆ ਕੁਝ ਹੋ ਗਿਆ ਕੋਈ ਉਸ ਤੇ ਮਰ ਗਿਆ ਤੇ ਉਹ ਤੇ ਮਰ ਗਿਆ ਜਿਹੜੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਕੀ ਕੰਮ ਦੇਤੇ ਜਾਣ ਤੇ ਸਾਡੇ ਬੱਚਿਆਂ ਬਾਹਰ ਜਾਣ ਦੀ ਲੋੜ ਨਹੀਂ ਹੋ। ਇਹ ਹੀ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾਵੇ ਤੇ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਦੇ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਰੂਪੀ ਪੰਜਾਬ ਦੇ ਰਿਕਾਰਡ ਦਿੱਤਾ ਜਾਵੇ। ਇਹ ਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਆ। ਇਰਾਨਾਜੀ ਗੁਰਨਾਮ ਸਿੰਘ ਸਾਹਕਰ ਵਿਦਿਆਰਥੀ ਕੌਂਸਲ ਮੈਂਚਰ। ਅੱਜ ਤੋਂ ਤੋਂ ਹੀ ਮੰਗਦੇ ਕਿ ਕਿੰਨਾ ਵਜੇ 23:00 ਲੱਗਦੀ ਜੀ ਗੱਲ ਇਹ ਜੀ ਪਿਛਲੇ ਗਰੀਵਨ 10-15 ਸਾਲ ਤੱਕ ਇਹ ਪਰਿਵਾਰ ਮਾਛੀਵੜੇ ਰਹਿਆ ਸੀ ਪਹਿਲਾਂ ਤਹੂਰ ਪਿੰਡ ਲਾਕਪਿੰਡ ਸੀਗਾ ਤਹੂਰ ਉੱਥੇ ਰਹਿੰਦੇ ਸੀ ਬਹੁਤ ਪਾਉਂ ਤੇ ਦੂਸਰ ਪਰਿਵਾਰ ਸੀਗਾ ਜੀ ਇੱਕੋ ਇੱਕ ਬੇਟਾ ਸੀ ਸਰਦਾਰ ਨਿਰੰਦਰ ਸਿੰਘ ਜੀ ਦਾ ਬੜੇ ਚਾਵਾ ਨਾਲ ਉਹਨਾਂ ਨੇ ਪੜਾਇਆ ਲਖਾਇਆ ਬੱਚਿਆਂ ਦੀ ਜਿੱਦ ਦੇ ਨਾਲ ਮਾਪੇ ਸਾਥ ਜਾਂਦੇ ਨੇ 2019 ਦੇ ਵਿੱਚ ਬੱਚੇ ਨੇ ਜੀਡੀਪੀ ਦੇ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਨੇ ਘੇਟਾ ਤਕਰੀਬਨ ਪਹਿਲੇ 3 ਸਾਲ ਤੋਂ ਫੀਟਰਾਲਾ ਚਲਾ ਰਿਹਾ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਤੇ ਅੱਜ ਫਿਰ 3:00 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਹੈ ਇਹ ਸੁਣ ਕੇ ਇਕਲੋਤਾ ਪੁੱਤੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਆਂ ਇਹ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੌਲੀ ਨੂੰ ਕਿਹੜੀ ਜਗ੍ਹਾ ਤੇ ਉਡੀਕ ਰਹੀ ਆ ਕਦੇ ਕੋਈ ਵੀ ਮਾਪਾ-ਮਾਪੀ ਸੋਚ ਕੇ ਇਹ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ। ਫਤਾਰ ਉਹੀ ਅਪੀਲਾ ਦੀ ਕੋਈ ਸਰਕਾਰਾਂ ਨੂੰ ਵੀ ਅਪੀਲਾ ਤੇ ਮਾਪਿਆਂ ਨੂੰ ਵੀ ਅਪੀਲਾ। ਦੇਖੋ ਸਰਕਾਰਾਂ ਵੀ ਜਿਨੇ ਬਾਹਰਲੇ ਲੋਕ ਆਉਂ ਗਏ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ। ਜਿਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਲੋਕ ਨਹੀਂ ਮਿਲਣਗੇ ਬਾਹਰਲੇ ਬੰਦਿਆਂ ਨੂੰ ਕੋਈ 30% ਤੋਂ ਕੋਈ ਇਹ ਦੇਣੀ ਵੀ ਪੈ ਜੇਗਾ ਦੇਉ ਜੇ ਇੱਥੇ ਨਾਲ ਰਜਗੋਰ ਮਿਲੇ ਤਾਂ ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਵੀ ਤੋਂ ਨੌਕਰੀ ਇਹ ਸਰਕਾਰ ਦੇ ਦੇਵੇ